ਪੰਜਾਬ ਦੇ ਵਿੱਚ ਅੱਜ ਵੀ ਇਨਸਾਨੀਅਤ ਜਿੰਦਾ ਹੈ, ਇਹ ਵੀਡੀਓ ਇਸ ਦੀ ਗਵਾਹੀ ਭਰਦੀ ਹੈ। ਦਰਅਸਲ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਤੁਸੀਂ ਇੱਕ ਵੀਡੀਓ ਜ਼ਰੂਰ ਦੇਖੀ ਹੋਵੇਗੀ, ਜਿਸ ਨੂੰ ਦੇਖ ਕੇ ਤੁਸੀਂ ਵੀ ਭਾਵੁਕ ਹੋਏ ਹੋਵੋਗੇ, ਤੁਸੀਂ ਵੀ ਵੀਡੀਓ ਨੂੰ ਦੇਖ ਕੇ ਰੋਏ ਹੋਵੋਗੇ, ਕਿਉਂਕਿ ਇੱਕ ਬਜ਼ੁਰਗ ਦੀਆਂ ਚਾਲੀ ਦੀਆਂ ਚਾਲੀ ਬੱਕਰੀਆਂ ਦੀਆਂ ਅੱਗ ਲੱਗਣ ਦੇ ਨਾਲ ਮਰ ਗਈਆਂ ਸੀ। ਜਦੋਂ ਉਸਨੇ ਵਿਹੜੇ ਦੇ ਵਿੱਚ ਬੰਨੀਆਂ ਹੁੰਦੀਆਂ ਨੇ ਤਾਂ ਬੱਕਰੀਆਂ ਨੂੰ ਅੱਗ ਲੱਗ ਜਾਂਦੀ ਹੈ, ਤਾਂ ਸਾਰੇ ਦੀਆਂ ਸਾਰੀਆਂ ਮਰ ਜਾਂਦੀਆਂ ਨੇ। ਤਾਂ ਜਿਸ ਤੋਂ ਬਾਅਦ ਬਜ਼ੁਰਗ ਕਾਫੀ ਰੋਇਆ ਸੀ, ਸੋਸ਼ਲ ਮੀਡੀਆ ਤੇ ਉਸਦੀ ਵੀਡੀਓ ਵੀ ਕਾਫੀ ਵਾਇਰਲ ਹੋਈ ਸੀ। ਤੇ ਅੱਜ ਉਸ ਬਜ਼ੁਰਗ ਦਾ ਸਹਾਰਾ ਬਣਨ ਦੇ ਲਈ, ਉਸ ਦੀ ਮਦਦ ਕਰਨ ਦੇ ਲਈ ਗਲੋਬਲ ਸਿੱਖ ਸੰਸਥਾ ਵਾਲੇ ਉਸ ਦੇ ਘਰ ਪਹੁੰਚੇ ਨੇ, ਜਿੱਥੇ ਉਹਨਾਂ ਦੇ ਵੱਲੋਂ ਉਸ ਬਜ਼ੁਰਗ ਨੂੰ ਬੱਕਰੀਆਂ ਗਿਫਟ ਕੀਤੀਆਂ ਨੇ, ਕਿਉਂਕਿ ਬੱਕਰੀਆਂ ਹੀ ਸੀ ਜਿਸ ਦੇ ਆਸਰੇ ਉਸ ਦਾ ਘਰ ਚੱਲਦਾ ਸੀ। ਉਹ ਦੁੱਧ ਵੇਚ ਕੇ ਆਪਣਾ ਘਰ ਚਲਾ ਰਿਹਾ ਸੀ। ਜੇ ਵੀਡੀਓ ਜ਼ਰੂਰ ਵਧੀਆ ਲੱਗੀ ਤਾਂ ਅੱਗੇ ਜ਼ਰੂਰ ਸ਼ੇਅਰ ਕਰਿਓ।
ਸਤਿ ਸ੍ਰੀ ਅਕਾਲ ਬਾਪੂ ਜੀ। ਸਤਿ ਸ੍ਰੀ ਅਕਾਲ ਜੀ। ਅਸੀਂ ਤੁਹਾਡੀ ਦੇਖੀ ਵੀਡੀਓ, ਤੁਸੀਂ ਘਬਰਾਉਣਾ ਨਹੀਂਗਾ। ਆ ਬੱਕਰੀਆਂ ਲੈ ਕੇ ਗਲੋਬਲ ਸਿੱਖਸ ਦੀ ਟੀਮ ਤੁਹਾਡੇ ਕੋਲੇ ਆਈ ਹੈ ਜੀ।
ਧੰਨਵਾਦ ਜੀ, ਧੰਨਵਾਦ ਤੁਹਾਡੇ,
ਇਹ ਬਾਰਾਂ ਬੱਕਰੀਆਂ ਤੁਹਾਡੇ ਪਰਿਵਾਰ 'ਚ ਲੈ ਕੇ ਆਏ ਆ ਜੀ।
ਧੰਨਵਾਦ ਹੈ ਜੀ, ਧੰਨਵਾਦ ਹੈ ਜੀ, ਧੰਨਵਾਦ,
ਸੋ ਇਹ ਸੇਵਾ ਪ੍ਰਵਾਨ ਕਰਿਓ ਜੀ। ਆ ਤੁਹਾਡੇ ਨਵੇਂ ਬੱਚੇ
ਤੁਹਾਡੇ ਨਵੇਂ ਬੱਚੇ।
ਧੰਨਵਾਦ ਹੈ, ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਜੀ। ਹਾਂਜੀ, ਚਲੋ ਸਾਨੂੰ ਪਤਾ ਲੱਗਿਆ ਸੀਗਾ ਜੀ, ਤੁਹਾਡੀਆਂ ਵੀਡੀਓਆਂ ਸਾਡੇ ਤੱਕ ਪਹੁੰਚੀਆਂ ਮੀਡੀਆ ਦੇ ਰਾਹੀਂ, ਤੇ ਕੱਲ ਸ਼ਾਮ ਫੋਨ ਤੇ ਗੱਲ ਹੋਈ ਸੀ ਤੁਹਾਡੀ ਗੁੱਡੀ ਹਰਾਂ ਨਾਲ, ਤੁਹਾਡੇ ਨਾਲ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਅੱਛਾ
ਸੋ ਸਾਡੇ ਵੱਲੋਂ ਆਹ ਸੇਵਾ ਹੈ ਜੀ ਕਿ ਮੌਕੇ ਤੇ ਜਿਹੜਾ ਦੁੱਖ ਜਿਹੜਾ ਸਾਂਭਿਆ ਜਾਵੇ।
ਆਓ ਉਦੋਂ ਹੱਥ ਨੇ ਕਿਹਾ ਸੀ। ਠੀਕ ਹੈ, ਬਹੁਤ ਧੰਨਵਾਦ ਜੀ ਤੁਹਾਡਾ, ਬਹੁਤ ਧੰਨਵਾਦ ਹੈ ਜੀ, ਬਹੁਤ ਧੰਨਵਾਦ, ਬਹੁਤ ਸੇਵਾ ਕਰੀ ਹੈ।
ਨਹੀਂ ਨਹੀਂ ਨਹੀਂ
ਇੱਕ ਦਿਨ ਮੱਚ ਗਈ ਬੱਕਰੀ, ਉਹੀ ਆ ਗਈ ਬਸ, ਆਹ ਉਹੀ ਆ ਗਈ, ਆਹ ਬੱਕਰੇ ਦੀ ਥਾਵੇਂ ਆ ਗਈ, ਇੱਕ ਇਹੋ ਜਿਹਾ ਬੱਕਰਾ ਸੀ, ਦੋ ਤਿੰਨ ਲਾਲ ਪੱਠਾਂ ਦੀਆਂ ਐਡੀਆਂ ਐਡੀਆਂ ਹੀ, ਉਹ ਦੋ ਲਾਲ ਉਹ ਆ ਗਈ।
ਆ ਉਹੀ ਆ ਗਈ ਜੀ। ਅੱਛਾ ਜੀ, ਚਲੋ ਖੁਸ਼ ਹੋ ਮੈਂ ਜੀ ਹੁਣ ਤੁਸੀਂ?
ਬਹੁਤ ਚਾਅ
ਆ ਮੇਰੇ ਬਾਪੂ ਜੀ ਨੂੰ ਇਹ ਤੁਸੀਂ ਫੜਾਓ।
ਨਹੀਂ ਨਹੀਂ ਹੈਲੋ ਜੀ, ਹੈਲੋ।
ਉਹ ਚੀਜ਼ ਤਾਂ
ਆਹ ਛੋਟਾ,
ਆ ਆ ਆ ਬੱਚਾ
ਉਹ ਚੀਜ਼ ਤਾਂ ਆਉਂਦੀ ਨਹੀਂ ਜੀ,
ਆਹ ਛੋਟਾ ਲਓ।
ਫੜੋ ਜੀ, ਆ ਪਕੜੋ ਜੀ।
ਉਹ ਚੀਜ਼ ਤਾਂ ਆਉਂਦੀ ਨਹੀਂ ਜੀ। ਦੇਖੋ ਮੁੜ ਕੇ ਆਹ ਤਾਂ ਬਹੁਤ ਧੰਨਵਾਦ ਹੈ।
ਚਲ ਅਮਰਪ੍ਰੀਤ ਸਿੰਘ, ਅਸੀਂ ਪਟਿਆਲੇ ਤੋਂ ਗਲੋਬਲ ਸਿੱਖ ਸੰਸਥਾ, ਜਿਹੜੀ ਕਿ ਇਨਸਾਨੀਅਤ ਦੇ ਲਈ ਲੋਕਾਂ ਦੇ ਨਾਲ ਜਿੱਥੇ ਭੀੜ ਬਣਦੀ ਆ ਉੱਥੇ ਜਾ ਕੇ ਖੜਦੀ ਆ। ਸੋ ਹੁਣੇ ਹੁਣੇ ਇਹ ਹੋਂਦ ਦੇ ਵਿੱਚ ਘਰ ਸੰਸਥਾ ਆਈ ਹੈ। ਸੋ ਕੱਲ ਹੀ ਸੋਸ਼ਲ ਮੀਡੀਆ ਦੇ ਜ਼ਰੀਏ ਸਾਨੂੰ ਜਦੋਂ ਪਤਾ ਲੱਗਿਆ ਕਿ ਇੱਕ ਪਰਿਵਾਰ ਜਿਹੜਾ ਕਿ ਭਵਾਨੀਗੜ੍ਹ ਦੇ ਪਿੰਡ ਦੇ ਵਿੱਚ ਘਰ ਆਪਣਾ ਬੱਕਰੀਆਂ ਦਾ ਜਿਹੜਾ ਪਾਲਦੇ ਸੀਗੇ, ਉਹਨਾਂ ਦੀਆਂ ਚਾਲੀ ਦੇ ਕਰੀਬ ਬੱਕਰੀਆਂ ਉਹਨਾਂ ਦੇ ਨੁਕਸਾਨੀਆਂ ਗਈਆਂ।
ਚਾਲੀ।
ਅੱਗ ਲੱਗਣ ਕਰਕੇ, ਕੁਦਰਤੀ ਆਫਤ ਆਉਣ ਕਰਕੇ ਇਹਨਾਂ ਦੀਆਂ ਜਿਹੜੀਆਂ ਨੁਕਸਾਨ ਹੈ ਜਿਹੜਾ ਉਹ ਬਹੁਤ ਵੱਡੀ ਮਾਤਰਾ ਦੇ ਵਿੱਚ ਘਰ ਹੋਇਆ। ਸੋ ਜਦੋਂ ਸਾਨੂੰ ਪਤਾ ਲੱਗਿਆ, ਸਾਡੀ ਕੋਸ਼ਿਸ਼ ਸੀ ਕਿ ਕਿਉਂਕਿ ਅਕਸਰ ਕੀ ਹੁੰਦਾ ਕਿ ਲੋਕੀ ਸੋਸ਼ਲ ਮੀਡੀਆ ਤੇ ਸ਼ੇਅਰ ਕਰ ਦਿੰਦੇ ਆ, ਕਮੈਂਟ ਕਰ ਦਿੰਦੇ ਆ, ਦੁੱਖ ਜ਼ਾਹਿਰ ਕਰ ਦਿੰਦੇ ਆ। ਮੈਨੂੰ ਬਾਪੂ ਜੀ ਦੀ ਰੋਂਦੇ ਹੋਏ ਦੀ ਵੀਡੀਓ ਜਦੋਂ ਦੇਖੀ ਤਾਂ ਮੈਂ ਆਪਣੀ ਟੀਮ ਦੇ ਨਾਲ ਗੱਲਬਾਤ ਕੀਤੀ, ਤਾਂ ਸੰਸਥਾ ਨਵੀਂ ਹੋਣ ਕਰਕੇ ਸਾਡੇ ਕੋਲੇ ਡੋਨੇਸ਼ਨਸ ਦਾ ਬਜਟ ਵੀ ਇੰਨਾ ਵੱਡਾ ਨਹੀਂ ਸੀਗਾ ਕਿ ਅਸੀਂ ਇਹਨਾਂ ਦੀ ਪੂਰੀ ਭਰਪਾਈ ਕਰ ਸਕੀਏ। ਫਿਰ ਅਸੀਂ ਆਪਣੇ ਦਾਨੀ ਸੱਜਣਾ ਨੂੰ ਕਾਲ ਕੀਤਾ ਤਾਂ ਉਹਨਾਂ ਵਿੱਚੋਂ ਇੱਕ ਦਾਨੀ ਸੱਜਣ ਨੇ, ਗੁਰਿੰਦਰ ਭੱਟੀ ਜੀ ਨੇ, ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਤੇ ਉਸ ਸਹਿਯੋਗ ਦੇ ਨਾਲ ਅੱਜ ਅਸੀਂ ਇਹਨਾਂ ਕੋਲੇ ਬਾਰਾਂ ਬੱਕਰੀਆਂ ਤੇ ਦੋ ਬੱਚੇ ਉਹਨਾਂ ਦੇ, ਟੋਟਲ ਚੌਦਾਂ ਨਗ ਇਹਨਾਂ ਦੇ ਕੋਲੇ ਅੱਜ ਇਹਨਾਂ ਨੂੰ ਸੌਂਪਣ ਆਏ ਹਾਂ, ਤਾਂ ਜੋ ਜਿਹੜੀ ਜਦੋਂ ਜਿਸ ਦਾ ਜੋ ਨੁਕਸਾਨ ਹੋਇਆ ਹੁੰਦਾ, ਉਸ ਨੁਕਸਾਨ ਦੀ ਘੜੀ ਦੇ ਵਿਚਕਾਰ ਪੈਸੇ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਕਿ ਉਹੀ ਚੀਜ਼ ਉਹਨਾਂ ਨੂੰ ਮਿਲ ਜਾਵੇ। ਸੋ ਅੱਜ ਬਾਪੂ ਜੀ ਦਾ ਜਿਵੇਂ ਕੁੰਡਾ ਖੜਕਾਇਆ ਔਰ ਬਾਪੂ ਜੀ ਦੇ ਨਾਲ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਬੱਚੇ ਫਿਰ ਦੁਬਾਰਾ ਵਾਪਸ ਆ ਗਏ। ਇਹਨਾਂ ਦੇ ਪਰਿਵਾਰ ਨੇ, ਬਾਪੂ ਜੀ ਨੇ ਦੱਸਿਆ ਕਿ ਸਾਰਾ ਕੁਝ ਹੀ ਡਿਪੈਂਡੈਂਟ ਜਿਹੜਾ ਸੀਗਾ ਉਹ ਇਹਨਾਂ ਦਾ ਰੁਜ਼ਗਾਰ ਹੀ ਇਹੀ ਸੀ। ਸੋ ਜਦੋਂ ਕਿਸੇ ਦਾ ਰੁਜ਼ਗਾਰ ਰਾਤੋਂ ਰਾਤ ਹੀ ਮਤਲਬ ਬਿਲਕੁਲ ਜ਼ੀਰੋ ਹੋ ਜਾਵੇ ਔਰ ਗਰਾਊਂਡ ਤੇ ਆ ਜਾਏ, ਔਰ ਮੈਨੂੰ ਇਹਨਾਂ ਦੇ ਪਰਿਵਾਰ ਦੇ ਬੱਚੇ ਦੱਸ ਰਹੇ ਸੀ ਕਿ ਸਾਨੂੰ ਐਂ ਡਰ ਲੱਗ ਰਿਹਾ ਸੀ ਕਿ ਬਾਪੂ ਜੀ ਆਪਣੇ ਆਪ ਨੂੰ ਨਾ ਕੁਝ ਕਰ ਲੈਣ, ਕਿਉਂਕਿ ਇਹਨਾਂ ਦੇ ਬੱਚਿਆਂ ਵਾਂਗੂ ਸੀ, ਇਹ ਰਾਤ ਵੀ ਉੱਥੇ ਸੌਂਦੇ ਸੀ, ਬੱਕਰੀਆਂ ਦੇ ਨਾਲ ਸੌਂਦੇ ਸੀ। ਸੋ ਇਹ ਇਹੀ ਇੱਕ ਕਾਰਨ ਹੁੰਦਾ ਹੈ ਕਿ ਬੰਦੇ ਗਲਤ ਸਟੈਪ ਵੀ ਚੱਕ ਜਾਂਦੇ ਨੇ ਜਦੋਂ ਕੋਈ ਨੁਕਸਾਨ ਹੁੰਦਾ। ਤਾਂ ਇਹੋ ਜਿਹੀ ਸੰਸਥਾਵਾਂ ਨੂੰ ਚਾਹੀਦਾ, ਇਹੋ ਜਿਹੇ ਦਾਨੀ ਸੱਜਣਾ ਨੂੰ ਚਾਹੀਦਾ ਕਿ ਇੱਕਦਮ ਜਦੋਂ ਇਹੋ ਜਿਹਾ ਕੋਈ ਕਿਸੇ ਨੂੰ ਖਬਰ ਮਿਲਦੀ ਹੈ ਤਾਂ ਉਹਨਾਂ ਦੀ ਸਾਰ ਲਈ ਜਾਵੇ, ਉਹਨਾਂ ਦੀ ਬਾਂਹ ਪਕੜੀ ਜਾਵੇ ਔਰ ਇਹੋ ਜਿਹੀ ਸਪੋਰਟ ਕੀਤੀ ਜਾਵੇ ਕਿ ਉਹਨਾਂ ਦੇ ਚਿਹਰੇ ਤੇ ਖੁਸ਼ੀ ਅੱਜ ਦੇਖ ਕੇ ਬਾਪੂ ਜੀ ਦੀ ਖੁਸ਼ੀ, ਇਹ ਸਾਨੂੰ ਐਂ ਲੱਗ ਰਿਹਾ ਕਿ ਕੱਲ ਪਰਸੋਂ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਕਿ ਇਹਨਾਂ ਦਾ ਅੱਧਾ ਦੁੱਖ ਵੰਡਿਆ ਗਿਆ।
ਹਾਂਜੀ ਬਾਪੂ ਜੀ, ਕਿਸ ਤਰ੍ਹਾਂ ਦੇਖਦੇ ਹੋ ਅੱਜ ਗਲੋਬਲ ਸਿੱਖਸ ਫਾਊਂਡੇਸ਼ਨ ਵੱਲੋਂ ਤੁਹਾਡੀ ਮਦਦ ਕੀਤੀ ਗਈ ਹੈ, ਤੁਹਾਨੂੰ ਬੱਕਰੀਆਂ ਪ੍ਰਦਾਨ ਕੀਤੀਆਂ ਗਈਆਂ ਨੇ, ਤੁਹਾਡਾ ਕਾਫੀ ਨੁਕਸਾਨ ਹੋ ਗਿਆ ਸੀ।
ਹਾਂ ਜੀ, ਬਹੁਤ ਜ਼ਿਆਦਾ ਹੋ ਗਿਆ। ਚਾਲੀ ਪਸ਼ੂ ਤੇ ਜੀ, ਚਾਲੀਆਂ ਚੋਂ ਇੱਕ ਵੀ ਨਹੀਂ ਬਚਿਆ ਮੇਰੇ ਕੋਲ। ਚਾਲੀ ਦੇ ਚਾਲੀ ਸਾਹਮਣੇ ਉਹ ਹੋ ਗਏ, ਪਰ ਝਰੇ ਜਰੇ ਨਹੀਂ ਜਾਂਦੇ, ਝੱਲੇ ਨਹੀਂ ਜਾਂਦੇ। ਉਦੋਂ ਬਾਅਦ ਕ- ਕੰਮ ਵੀ ਸਾਰਾ ਉਸੇ ਤੇ ਸੀ, ਉਹਨਾਂ ਤੇ ਕੰਮ ਸੀ, ਉਹੀ ਚੀਜ਼ ਬਾਗੀ। ਅੱਜ ਮਾੜਾ ਮੋਟਾ ਕੋਈ ਫਰਕ ਪਊਗਾ।